ਆ ਉਹੀ ਮਿਸਤਰੀ ਨੀ ਜਿਹੜਾ ਪਹਿਲਾਂ ਆਪਣੇ ਪਟਾਕੇ ਪਵਾ ਕੇ ਗਿਆ ਸੀ?
ਗੱਡੀ ਗੱਡੀ ਕਿੱਥੇ? ਬਾਹਰ ਖੜੀ ਕਿਤੇ?
ਉਹ ਭਰਾਵਾ ਹੀ ਗੱਡੀ ਐ ਇਹ।
ਅੰਦਰਾ ਸਮਾਨ ਸਾਰਾ ਥੱਲੇ ਖਿਲਾਰ ਕੇ ਬਹਿ ਗਿਆ, ਖੇਡਾਂ ਨਹੀਂ ਵੇਚਣ ਆਇਆਗਾ। ਵੀ ਚੱਕ ਆਪਦੀ ਟੈਂਟ ਫੋੜੀ ਕੀ ਆ?
ਇੱਕ ਤਾਂ ਦੁਪਹਿਰੇ ਸੱਦ ਲੈਂਦੇ ਆ, ਬਿਜਲੀ ਠੀਕ ਕਰਕੇ ਜਾਓ। ਬੰਦਾ ਸ਼ਾਮ ਨੂੰ ਵੀ ਸੱਦ ਸਕਦਾ ਵਾ। ਕੀ ਯਾਰ ਲੋਕਾਂ ਦਾ ਸਰਿਆ ਪਿਆ। ਉਹ ਬਾਹਰ ਖੋਲੋ ਯਾਰ, ਦੱਸ ਗੇਟ ਨਹੀਂ ਖੋਲਦੇ ਯਾਰ, ਕਮਾਲ ਦੇ ਬੰਦੇ ਆ। ਨਾਲੇ ਇਹਨਾਂ ਦੀ ਬਿਜਲੀ ਠੀਕ ਕਰੋ ਹੈਂ ਦੁਪਹਿਰੇ ਆ ਕੇ, ਨਾਲੇ ਇਹਨਾਂ ਦੀ ਵੇਟ ਕਰੋ ਧੁੱਪੇ ਖੜ ਕੇ। ਥੱਲੋਂ ਦੀ ਹੋਏ ਨਾ ਖੋਲ ਦੋ। ਮਰ ਗਏ ਭੈਣ ਦੇ।
ਹਾਂ, ਕੀ ਗੱਲ? ਅੱਛਾ ਹਾਂ, ਬਾਹਰ ਖੜਿਆ ਨਹੀਂ ਜਾਂਦਾ ਤੇਰੇ ਤੇ ਦੋ ਮਿੰਟ।
ਪੰਦਰਾਂ ਬਾਹਰ ਖੋਲੋ ਤਾਂ ਗੁਫਾ ਪੱਟੀ ਆ ਤੁਹਾਡੀ।
ਕਦੋਂ ਦਾ ਤੈਨੂੰ ਫੋਨ ਕੀਤਾ ਵਾ, ਆਇਆ ਹੋਣਾ ਚਲਾਇਆ।
ਹੂੰ। ਆ ਜਾ, ਰੁਕ ਜਾ।
ਹਾਂ, ਹੁਣ ਕੀ ਰਹਿ ਗਿਆ ਤੇਰਾ?
ਆ ਗੱਡੀ ਦੱਸ ਮੈਨੂੰ, ਗੱਡੀ ਦੱਸ ਮੈਂ।
ਗੱਡੀ ਗੱਡੀ ਕਿੱਥੇ? ਬਾਹਰ ਖੜੀ ਕਿਤੇ?
ਉਹ ਭਰਾਵਾ ਹੀ ਗੱਡੀ ਐ ਇਹ।
ਅੱਛਾ, ਇਹਨੂੰ ਗੱਡੀ ਕਹਿਣਾ।
ਹੂੰ।
ਪਤੰਦਰਾ ਸਾਈਕਲ ਨੂੰ ਗੱਡੀ ਕਹੀ ਇਹਨਾਂ ਦਾ ਅੰਦਰ। ਹਾਂ,
ਆ ਗੱਡੀ ਅੰਦਰ ਹੀ ਲਾ ਕੇ
ਹਾਂ ਕਰ ਬੈੱਡ ਬਾਹਰ ਕੱਢ ਦਿੰਨੇ ਆ, ਤੈਨੂੰ ਅੰਦਰ ਲਾ ਦੇ।
ਆ। ਤੁਹਾਨੂੰ ਨਹੀਂ ਪਤਾ ਇਹਨਾਂ ਸਾਧਨਾਂ ਬਾਰੇ ਕਿਵੇਂ ਇਹਨਾਂ ਨੂੰ ਰੱਖੀਦਾ ਵਾ, ਠੀਕ ਆ ਨਾ?
ਉਹ ਜਾ ਭਰਾਵਾ, ਇਹਨੂੰ ਖੜੀ ਰਹਿਣ ਦੇ, ਕੋਈ ਨੀ ਇਹਦਾ ਕੋਈ ਲਾ ਕੇ ਲੈ ਕੇ ਜਾਂਦਾ। ਬਾਰੀਆਂ ਨੀ ਤੇਰੀਆਂ ਲੈ ਜਾਂਦਾ ਕੋਈ ਲਾ ਕੇ ਜਾਂ ਤੇਰੇ ਸ਼ੀਸ਼ੇ ਲੈ ਜੂਗਾ ਕੋਈ ਲੈ। ਚੱਕ ਆਪਦੀ ਟੈਂਟ ਫੋੜੀ ਕੀ ਆ ਤੇਰਾ ਲੱਲਾ ਭੱਬਾ ਤੇ ਚੱਲ, ਅਸੀਂ ਤਾਂ ਪਤੰਦਰਾ ਗਰਮੀ 'ਚ ਮਰੇ ਪਏ ਆ।
ਮੀਟਰ ਕਿੱਧਰ ਆ?
ਮੀਟਰ ਅੰਦਰ ਆ, ਉਧਰ ਅੰਦਰ।
ਨਾ ਤੁਹਾਡੇ ਬਿਜਲੀ ਕਿੱਥੋਂ ਆਉਂਦੀ ਆ?
ਬਿਜਲੀ ਬਿਜਲੀ ਘਰ ਚੋਂ ਆਉਂਦੀ ਆ, ਪਾਕਿਸਤਾਨ ਚੋਂ ਨਹੀਂ ਆਉਂਦੀ। ਤੂੰ ਤਾਂ ਐਂ ਕਰਦਾ ਯਮਲੀਆਂ ਨਾ ਮਾਰ ਤੇ ਚੁੱਪ ਕਰਕੇ ਕੰਮ ਦੇਖ ਕਿੱਥੇ ਆ। ਮੀਟਰ ਪੁੱਛਣਾ
ਬੁਰਸ਼ ਬੁਰਸ਼ ਵੀ ਚਾਹੀਦਾ। ਸਾਰਾ ਸਮਾਨ ਕੱਢ ਲੈਂਦੇ ਆ। ਸਮਾਨ ਤਾਂ ਪੂਰਾ ਏ। ਹੂੰ, ਕਟੋਰਾ ਵੀ ਹੈਗਾ ਮਿੱਤਰਾ। ਸਮਾਨ ਤਾਂ ਪੂਰਾ ਰੱਖੀਦਾ, ਪੂਰਾ ਪਤਾ ਹੁੰਦਾ ਹਰ ਇੱਕ ਕੰਮ ਯਾਰ। ਸਮਾਨ ਦੀ ਪਤਾ ਹੀ ਨਹੀਂ ਲੋੜ ਕਿੱਥੇ ਪੈਣੀ ਨਾ।
ਪਤੰਦਰਾ ਸਮਾਨ ਸਾਰਾ ਥੱਲੇ ਖਿਲਾਰ ਕੇ ਬਹਿ ਗਿਆ, ਖੇਡਾਂ ਨਹੀਂ ਵੇਚਣ ਆਇਆਗਾ। ਕੰਮ ਕਰ ਯਾਰ, ਜਿਹੜਾ ਸਾਡੇ ਭੈਣ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ ਮੁੜਕਾ ਆ ਕੇ ਡੰਡ ਲੱਦੀ ਪਈ ਆ।
ਉਹ ਬਾਈ ਯਾਰ ਚੁੱਪ ਕਰ, ਮੈਂ ਤਾਂ ਸਮਾਨ ਵੇਹਣਾ ਆਪਦਾ ਪੂਰਾ ਵਾ। ਤੂੰ ਆਹ ਦੱਸ ਮੈਨੂੰ ਮੀਟਰ ਕਿੱਥੇ ਤੁਹਾਡਾ?
ਮੀਟਰ ਬਾਕਸ 'ਚ ਲੱਗਾ ਬਾਹਰ ਆ।
ਜਾਂ ਚੱਕ ਕੇ ਲੈ ਕੇ ਆ।
ਲੈ ਹੈ ਦੱਸ ਕਿਹੋ ਜਿਹਾ ਬੰਦਾ ਯਾਰ।
ਉਹ ਸੌਰੀ, ਮੈਂ ਮੀਟਰ ਚੇਤਾ ਭੁੱਲ ਗਿਆ। ਮੀਟਰ ਨੇ ਪਲਾਸ ਲੈ ਗਿਆ, ਪਲਾਸ।
ਪਲਾਸ ਹੈ ਨੀ ਤੇਰੇ ਕੋਲੇ? ਕੰਮ ਕਰਦਾ ਬਿਜਲੀ ਦਾ, ਭੈਣ ਪਲਾਸ ਨਹੀਂ ਰੱਖ ਸਕਦਾ?
ਉਹ ਭਰਾਵਾ ਮੇਰਾ ਪਲਾਸ ਕੋਈ ਕਿਰਾਏ ਤੇ ਲੈ ਕੇ ਗਿਆ ਵਾ।
ਹੂੰ, ਦੱਸ ਦੇ ਦਿੰਨੇ ਪਲਾਸ।
ਆ ਲੈ ਮਿਸਤਰੀ ਪਲਾਸ ਤੇ ਚੱਲ ਲੱਗ ਕੰਮ ਤੇ।
ਲੈ ਆਂਦਾ। ਇਹ ਖਰਾਬ ਖਰੂਬ ਤਾਂ ਨਹੀਂ ਪਲਾਸ ਉਧਰ?
ਨਹੀਂ ਨਹੀਂ ਨਹੀਂ, ਵਧੀਆ ਵਾ ਪਲਾਸ, ਨਵਾਂ ਪਲਾਸ ਦਿੱਤਾ ਤੈਨੂੰ ਕੱਢ ਕੇ।
ਹੂੰ, ਕਰੰਟ ਲਵਾ ਲਵੇ ਮੈਨੂੰ। ਚੱਲ ਮੈਂ ਕੰਮ ਬਾਅਦ 'ਚ ਸ਼ੁਰੂ ਕਰਦਾ, ਪਹਿਲਾਂ ਚਾਹ ਲੈ ਕੇ ਆ ਤੂੰ।
ਉਹ ਪਤੰਦਰਾ ਕੰਮ ਡੱਕਾ ਨਹੀਂ ਕੀਤਾ, ਉੱਤੋਂ ਚਾਹ ਮੰਗ ਲਈ ਆਣ ਕੇ। ਇੱਕ ਤੈਨੂੰ ਫੋਨ ਕਦੋਂ ਦਾ ਕੀਤਾ, ਆਇਆ ਤੂੰ ਭੈਣ ਚੋ ਦੁਪਹਿਰੇ।
ਕੀ ਯਾਰ ਬਾਈ, ਚਾਹ ਦੇਣ ਤੇ ਪਰੇਸ਼ਾਨ ਹੋਈ ਜਾਂਦੇ ਤੁਸੀਂ ਯਾਰ। ਜਾ ਯਾਰ, ਮੈਂ ਨਹੀਂ ਕਰਦਾ ਯਾਰ।
ਚੱਲ ਲੱਗ ਕੰਮ ਤੇ, ਕੰਮ ਦਾ ਕਰ। ਚੱਲ ਕਹਿ ਦਿੰਨੇ ਚਾਹ ਕਹਿ ਦਿੰਨੇ, ਚੱਲ ਲੱਗ ਕੰਮ ਤੇ।
ਹੂੰ, ਚਾਹ ਨਹੀਂ ਪੀਂਦਾ ਵਾ।
ਆਹ ਦੇਖ ਇੱਧਰ ਆ, ਚਲਾ ਇਹਨੂੰ, ਵੇਖ ਕੀ ਹੋਇਆ। ਭਰਾਵਾ ਕੰਮ ਆਉਂਦਾ ਵਾ, ਪੰਗੇ ਲੈਣ ਲੱਗ ਗਿਆ ਆਣ ਕੇ।
ਪਤੰਦਰਾ, ਮੇਰੇ ਦੰਦ ਘਸ ਕੇ ਕੰਮ ਕਰਦੇ ਕਰਦੇ, ਤੂੰ ਕਹੀ ਇੰਨਾ ਕੰਮ ਆਉਂਦਾ ਵਾ।
ਦੰਦ ਤੇਰੇ ਕੋਲ ਨਹੀਂ, ਪਲਾਸ ਤੇਰੇ ਕੋਲੇ ਮੂੰਹ ਹੈ ਨਹੀਂ।
ਲੈ ਪਲਾਸ ਹੈ ਨਹੀਂਗਾ। ਲੈ ਮੈਂ ਨੁਕਸ ਵੇਨਾ, ਤੂੰ ਐਂ ਕਰ, ਇੱਥੇ ਹੋ ਖੜ, ਬਿਜਲੀ ਦਾ ਕੰਮ ਹੈ। ਤੂੰ ਇੱਥੇ ਨਹੀਂ ਭਰਾਵਾ, ਇੱਥੇ ਖੜ। ਹੂੰ, ਤੂੰ ਇੱਥੇ ਸੈੱਟ ਨਹੀਂਗਾ, ਤੂੰ ਇੱਥੇ ਬਹਿ ਜਾ ਯਾਰ, ਬਹਿ ਜਾ।
ਤੂੰ ਪਤੰਦਰਾ ਕੰਮ ਕਰਨ ਆਇਆ, ਪਰਮਾਣੂ ਬੰਬ ਥੋੜੀ ਸੱਟਣ ਆਇਆ ਵਾ।
ਉਹ ਭਰਾਵਾ, ਤੈਨੂੰ ਨਹੀਂ ਪਤਾ, ਇਹ ਇਹ ਬਿਜਲੀ ਦਾ ਕੰਮ ਹੈ, ਇਹ ਕੋਈ ਜਵਾਕਾਂ ਦਾ ਖੇਡ ਨਹੀਂਗਾ ਇਹ। ਚੱਲ ਮੈਨੂੰ ਮੱਥਾ ਟੇਕ ਲੈਣ ਦੇ, ਮੈਨੂੰ ਮੱਥਾ ਟੇਕ ਲੈਣ ਦੇ, ਮੈਂ ਤੁਹਾਡੀ ਬਿਜਲੀ ਫਿਰ ਠੀਕ ਹੋਣੀ ਇਹ।
ਉਹ ਚਾ
ਐਵੇਂ ਗਾ। ਛੋਟੇ, ਐਂ ਕਰ, ਐਨਕ ਕੱਢ ਮੇਰੀ ਝੋਲੇ ਚੋਂ।
ਹੂੰ ਕਾਂ ਕੱਢ ਦਿੰਨੇ ਭਰਾਵਾ।
ਨੁਕਸ ਵੀ ਵੱਡਾ ਪੈ ਗਿਆ ਲੱਗਦਾ।
ਹੈਂ, ਸ਼ੀਸ਼ਾ ਤਾਂ ਹੈ ਨਹੀਂ ਬਾਈ ਇਹਨਾਂ ਚ ਇੱਕ।
ਦਿਖਾ ਹਾਂ।
ਲੈ ਆ ਲੈ ਬਈ।
ਇਹ ਕਾਕਾ, ਇਹ ਜਿਹੜੀ ਐਨਕ ਆ ਨਾ, ਇਹ ਮੇਰੇ ਉਸਤਾਦ ਨੇ ਦਿੱਤੀ ਸੀ ਮੈਨੂੰ, ਤੇ ਜਿਹੜਾ ਇਹਦਾ ਸ਼ੀਸ਼ਾ ਵਾ, ਉਹ ਇੱਕ ਮੇਰਾ ਚੇਲਾ ਉਹ ਲੈ ਗਿਆ।
ਹਾਂਜੀ। ਅੱਛਾ ਜੀ। ਹਾਂ ਹਾਂ,
ਇਹ ਐਨਕ ਪਤਾ ਐਂ ਲਾ ਕੇ ਨਾ ਐਂ।
ਆ ਚੱਕ ਬਈ ਲਾ।
ਇਹ ਐਨਕ ਦਾ ਜਿਹੜਾ ਸ਼ੀਸ਼ਾ ਸੀ ਨਾ, ਉਹ ਇਹੋ ਜਿਹਾ ਸੀ ਜਿੱਥੇ ਵੀ ਨੁਕਸ ਹੁੰਦਾ ਸੀਗਾ, ਇਹ ਸ਼ੀਸ਼ਾ ਵੇਖ ਕੇ ਦੱਸ ਦਿੰਦਾ, ਸਕੈਨ ਕਰ ਦਿੰਦਾ ਹੈਗਾ, ਠੀਕ ਆ।
ਹਾਂਜੀ। ਹਾਂ, ਠੀਕ ਹੈ ਜੀ। ਤੇ ਹੁਣ ਇਹ ਸ਼ੀਸ਼ਾ ਗਿਆ ਕਿੱਧਰ ਬਈ?
ਤੇ ਹੁਣ ਇਹ ਮੇਰਾ ਚੇਲਾ ਲੈ ਗਿਆ। ਉਹਨੂੰ ਐਂ ਲੱਗਦਾ ਸੀਗਾ ਵੀ ਕਿਤੇ ਉਸਤਾਦ ਚ ਬਾਹਲੀ ਕਲਾ ਏ, ਮੇਰੇ 'ਚ ਹੈਗੀ ਕਲਾ ਸੀਗੀ, ਸ਼ੀਸ਼ੇ ਦੀ ਕਲਾ ਸੀ ਸਾਰੇ, ਠੀਕ ਆ।
ਠੀਕ।
ਹੂੰ
ਚਲੋ ਜੀ, ਹੁਣ ਕੰਮ ਕਰ ਦਿਓ ਕਰਾਂ, ਨਵੇੜ ਦਿਓ ਕਰਾਂ ਗਰਮੀ।
ਫੜ। ਚੱਲ ਦੇ ਇਹ ਕਰ ਦੇ ਫਿਰ, ਇਹ ਵੀ ਚੱਲਦਾ ਠੀਕ ਹੋਣੀ ਫਿਰ।
ਹਾਂਜੀ, ਇਹ ਕੀ
ਕਿਉਂ ਚੱਲਦਾ ਨਾ ਜਹਾਜ਼ ਵਾਂਗੂ?
ਸਿਰਾ ਸਿਰਾ ਇਹ ਤਾਂ ਆਪਣਾ ਕੰਮ ਨਿਬੜ ਗਿਆ ਜੀ।
ਅੱਛਾ,
ਇੱਕ ਆਪਣਾ ਉਧਰ ਪੱਖਾ ਪਿਆ ਖਰਾਬ, ਉਹ ਕਰ ਦਿਓ ਲਿਆਵਾਂ ਹੀ। ਆ ਰੱਖ
ਉਹ ਇਹਦਾ ਕਿਵੇਂ ਸਿਰ ਜਿਹਾ ਹਿੱਲੀ ਜਾਂਦਾ?
ਪੰਦਰਾਂ ਵਾਲੇ ਦਾ ਪੱਖਾ ਚੱਕੀ ਫਿਰਦੇ ਆ।
ਮੈਂ ਤੇਰੀ ਬਣਾ ਤੂੰ ਬੜੀਆਂ ਗੱਲਾਂ ਨਾ ਕਰ।
ਚੱਲ ਮੈਂ ਇਹਨੂੰ ਵੇਹਣਾ ਤੇ ਚਾਹ ਚੂ ਲਿਆ ਜਾ ਕੇ।
ਚਾਹ ਲਿਆ ਦਿੰਨੇ ਆ, ਕੋਈ ਨਹੀਂ, ਕੰਮ ਕਰ ਤੂੰ।
ਦੋ ਘੰਟੇ ਚਾਹ ਨੂੰ ਹੋਏ ਨੇ, ਚਾਹ ਨਹੀਂ ਬਣੀ, ਕਿਹੜੇ ਹਾਰੇ 'ਚ ਧਰਤੀ।
ਚੱਲ ਬਣਾ ਦਿੰਨੇ ਚਾਹ, ਕੋਈ ਨਹੀਂ, ਜ਼ਿਆਦਾ ਨਾ ਲੋੜ। ਉਹ ਚਾਹ ਬਣਾ ਦਿਓ।
ਆ ਲਓ ਜੀ ਚਾਹ। ਆ ਉਹੀ ਮਿਸਤਰੀ ਨੀ ਜਿਹੜਾ ਪਹਿਲਾਂ ਆਪਣੇ ਪਟਾਕੇ ਪਵਾ ਕੇ ਗਿਆ ਸੀ?
ਨਹੀਂ, ਉਹ ਕਿੱਥੇ ਆ? ਆ ਲੈ ਮਿਸਤਰੀ ਚਾਹ।
ਪਟਾਕੇ ਐਤਕੀ ਵੀ ਪੈ ਜਾਣੇ ਸੀ ਜੇ ਦਸ ਮਿੰਟ ਚਾਹ ਹੋਰ ਲੇਟ ਹੋ ਜਾਂਦੀ ਤਾਂ।
ਚੱਲ ਕੋਈ ਨਹੀਂ, ਹੁਣ ਤੈਨੂੰ ਮਿਲ ਗਈ ਆ ਨਾ ਚਾਹ, ਤੇ ਹੁਣ ਤੂੰ ਬਣਾ ਦੇ। ਚੱਲ ਠੀਕ ਆ, ਇਹਨੂੰ ਬਣਾ ਦੇ ਤੇ ਮੈਂ ਆ ਗਿਆ ਦਸ ਮਿੰਟ ਮਾੜਾ ਜਿਹਾ ਜਾ ਕੇ ਦੁਕਾਨ ਤੇ, ਠੀਕ ਆ?
ਚੰਗਾ, ਠੰਡੀ ਚਾਹ ਫੜਾ ਕੇ ਪਾਣੀ ਵਰਗੀ। ਹੂੰ, ਯਾਰ ਲੋਕਾਂ ਦਾ ਸਾਰਾ ਮੈਂ ਨਹੀਂ ਪੀਂਦਾ ਯਾਰ।
ਹਾਂ ਵੀ ਮਿਸਤਰੀ, ਬਣ ਗਿਆ ਪੱਖਾ?
ਨਹੀਂ ਬਾਈ, ਮੇਰਾ ਜਵਾਬ ਆ, ਗੱਡੀ ਕਰਾਓ, ਲੁਧਿਆਣੇ ਲੈ ਜਾਓ।
ਹੂੰ, ਕਿਉਂ, ਕੀ ਗੱਲ?
ਨਹੀਂ ਬਾਈ, ਇਹ ਇਹ ਲੈ ਜਾਓ ਇਹਨੂੰ।
ਹੂੰ, ਠੀਕ ਆ।
ਹੂੰ, ਲਿਆਓ ਜੀ ਮੇਰੇ ਤੋਂ ਪੈਸੇ, ਮੈਂ ਹੈਗਾ ਜਾਣਾ, ਠੀਕ ਹੈ ਨਾ? ਮੇਰੀ ਗੱਡੀ ਧੁੱਪੇ ਖੜੀ ਆ।
ਭਾਲਦਾ ਨੋਟ, ਪੱਖੇ ਦੀ ਡੰਡ ਲਾ ਕੇ ਰੱਖਤੀ ਸਾਰੀ।
ਤੇ ਪਤੰਦਰਾ, ਤੂੰ ਮੈਨੂੰ ਇਹ ਵੀ ਦੇਖ, ਤੈਨੂੰ ਤੂੰ ਮੈਨੂੰ ਇੱਕ ਪੱਖਾ ਦਿੱਤਾ ਸੀ, ਮੈਂ ਤੈਨੂੰ ਕਿੰਨੀਆਂ ਚੀਜ਼ਾਂ ਆ ਅੱਡ ਕਰਤਾ, ਅੱਡ ਕਰਤਾ। ਲੁਧਿਆਣੇ ਸ਼ਹਿਰ 'ਚ ਜਾਏਗਾ, ਗੱਡੀ ਤੇ ਰੱਖ ਕੇ ਕਿਵੇਂ ਔਖਾ ਹੋਏਗਾ? ਇਹਨੂੰ ਸੀਟ ਤੇ ਰੱਖ ਲਈ, ਨਾਲ ਬਹਿ ਜੀ ਆਪ, ਠੀਕ ਆ ਨਾ?
ਹੂੰ,
ਆਟੋ ਵਾਲੇ ਪੰਜਾਹ ਪੰਜਾਹ ਰੁਪਏ ਮੰਗਦੇ ਆ, ਤੇ ਮੈਂ ਮੋਢੇ ਤੇ ਰੱਖ ਕੇ ਲੈ ਜਾਣਾ ਪੈਣਾ ਹੈਗਾ। ਤੈਨੂੰ ਮੈਂ ਕੰਮ ਸੌਖਾ ਕਰਤਾ।
ਇੱਕ ਰੁਪਈਆ ਨਹੀਂ ਮਿਲਣਾ, ਆਪਦਾ ਪਾ ਸਮਾਨ ਵਿੱਚ ਤੇ ਤੁਰਦਾ ਬਣ,
ਤੂੰ ਭਰਾਵਾ ਦੇ ਦੇ ਪੈਸੇ।
ਆਪਦਾ ਨਿਕਲ ਜਾ ਬਹਿ ਬਹਿ ਕੇ।
ਇੱਕ ਵਾਰੀ ਸੌ ਪੰਜਾਹ ਰੁਪਏ ਮੰਗ ਕੇ ਦੇਖ ਲੈਣਾ, ਜੇ ਦੇ ਦੇ ਤਾਂ। ਬਾਈ ਦੇ ਦੇ ਯਾਰ ਸੌ ਪੰਜਾਹ ਰੁਪਈਆ।
ਹਾਂ, ਕੀ ਕਹਿਣਾ?
ਉਹ ਮੈਂ ਕਿਹਾ ਭਰਾਵਾ ਸੌ ਪੰਜਾਹ ਰੁਪਈਆ ਦੇ ਦੇ।
ਉਹ ਭਰਾਵਾ ਨਿਕਲ ਜਾ ਜਾ ਕੇ ਆਪਦਾ ਬਹਿ ਬਹਿ ਕੇ। ਚੱਲ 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 ਚੱਲ, ਭਾਲਦਾ ਨੋਟ ਗਾ ਵੱਡਾ ਮਿਸਤਰੀ, ਨਿਕਲ ਭਾਜਾਂ ਪਰੇ।